ਤੇ ਬਾਬਿਓ, ਚਮਕੀਲੇ ਦੇ ਸਮਾਜ ਸੇਵੀ ਕੰਮ ਦੀ ਅੱਜ ਮੈਂ ਇੱਕ ਹੋਰ ਕਹਾਣੀ ਤੁਹਾਨੂੰ ਸੁਣਾਉਣਾ ਆ। ਚਮਕੀਲੇ ਨੂੰ ਪਤਾ ਲੱਗਾ ਕਿ ਮੇਰੇ ਨਾਲ ਦੇ ਪਿੰਡ 'ਚ ਕੁਝ ਗਰੀਬ ਘਰਾਂ ਦੇ ਕੁੜੀਆਂ ਆ ਤੇ ਮੁੰਡੇ ਆ, ਉਹਨਾਂ ਕੋਲ ਕਿਤਾਬਾਂ ਹੈ ਨਹੀਂ ਗੀਆਂ, ਨਾ ਉਹਨਾਂ ਕੋਲ ਵਰਦੀਆਂ ਆ। ਜਦੋਂ ਚਮਕੀਲੇ ਨੂੰ ਕਿਸੇ ਨੇ ਇਹ ਗੱਲ ਦੱਸੀ ਤੇ ਚਮਕੀਲੇ ਨੇ ਆਪਣੇ ਦਫ਼ਤਰ ਦੇ ਵਿੱਚ ਕੰਮ ਕਰਨ ਵਾਲੇ ਨੂੰ ਕਿਹਾ ਵੀ ਪਤਾ ਕਰਕੇ ਆ। ਉਹ ਪਤਾ ਕਰਕੇ ਆਇਆ ਤਾਂ ਫਿਰ ਚਮਕੀਲੇ ਨੇ ਗੀਤਕਾਰ ਸੀਵੀਆ, ਜਿਹਨੇ ਕਿ ਗੀਤ ਲਿਖ ਕੇ ਦਿੱਤੇ ਸੀ ਉਹਨੂੰ, ਸੀਵੀਏ ਨੂੰ ਕਿਹਾ, ਮੈਂ ਤੇਰੀ ਜ਼ਿੰਮੇਵਾਰੀ ਲਾਉਣਾ ਆ ਵੀ ਤੂੰ ਇਹਨਾਂ ਬੱਚਿਆਂ ਨੂੰ ਕਿਤਾਬਾਂ ਵੀ ਦੇ ਕੇ ਆਉਣੀਆਂ, ਮੇਰੇ ਵੱਲੋਂ ਪੈਸੇ ਤੈਨੂੰ ਮੈਂ ਦੇਣੇ ਆ, ਤੇ ਇਹਨਾਂ ਦੀਆਂ ਜੋ ਵਰਦੀਆਂ ਜੋ ਵੀ ਕੁਛ ਆ, ਇਹ ਕੁੜੀਆਂ ਮੁੰਡੇ, ਖਾਸ ਕਰਕੇ ਕੁੜੀਆਂ ਦਾ ਧਿਆਨ ਰੱਖਣਾ, ਜੇ ਪੜ੍ਹਨ 'ਚ ਅੱਵਲ ਨੇ, ਉਹਨਾਂ ਦੀ ਦਿਲਚਸਪੀ ਆ, ਤਾਂ ਪੜ੍ਹਾਈ ਤੋਂ ਵਾਂਝੀਆਂ ਨਾ ਰਹਿ ਜਾਣ, ਜਿੰਨਾ ਵੀ ਖਰਚਾ ਕਰਨਾ ਪਿਆ ਮੈਂ ਖੁਦ ਕਰੂੰਗਾ, ਤੂੰ ਜਾ ਕੇ ਆ। ਤੇ ਉਹਨੇ ਐਨ ਸਾਰਾ ਵੈਰੀਫਾਈ ਕੀਤਾ। ਉਸ ਤੋਂ ਬਾਅਦ ਚਮਕੀਲੇ ਨੇ ਉਹਨਾਂ ਬੱਚਿਆਂ ਦੇ ਸਾਰਾ ਪੜ੍ਹਾਈ ਦਾ ਖਰਚਾ ਚੱਕਿਆ, ਖੁਦ ਕੀਤਾ ਤੇ ਉਹਨੇ ਕਿਹਾ ਤੁਸੀਂ ਪੜ੍ਹੋ। ਤੇ ਬਹੁਤ ਸਾਰੀਆਂ ਹੋਰ ਕੁੜੀਆਂ ਦੀ ਪੜ੍ਹਾਈ ਦਾ ਖਰਚਾ ਵੀ ਚਮਕੀਲਾ ਪੱਲਿਓਂ ਕਰ ਦਿੰਦਾ ਸੀ। ਉਹ ਕਹਿੰਦਾ ਸੀ ਜੇ ਕੋਈ ਕੁੜੀ ਗਰੀਬ ਘਰ ਦੀ ਪੜ੍ਹਨਾ ਚਾਹੁੰਦੀ, ਉਹਦੇ ਕੋਲ ਕਿਤਾਬਾਂ ਹੈ ਨਹੀਂ, ਉਹਦੇ ਕੋਲ ਫੀਸ ਹੈ ਨਹੀਂ, ਉਹਦੇ ਕੋਲ ਵਰਦੀ ਹੈ ਨਹੀਂ, ਡਰੈਸ ਹੈ ਨਹੀਂ, ਤਾਂ ਮੇਰੇ ਕੋਲ ਆ ਜਾਵੇ, ਮੈਨੂੰ ਦੱਸਿਓ ਤੇ ਮੈਂ ਦੇਊਂਗਾ। ਤੇ ਇਹ ਚਮਕੀਲੇ ਦੇ ਕਲਾਕਾਰ ਹੋਣ ਦੇ ਨਾਤੇ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਮੋਹਰੀ ਭੂਮਿਕਾ ਨਿਭਾਉਂਦਾ ਰਿਹਾ ਚਮਕੀਲਾ। ਕਹਿਣ ਨੂੰ ਲੋਕਾਂ ਨੇ ਉਹਨੂੰ ਭੰਡਣ ਵਿੱਚ ਬੜੀ ਕੋਸ਼ਿਸ਼ ਕੀਤੀ, ਐਂ ਸੀ, ਐਂ ਸੀ, ਪਰ ਚਮਕੀਲੇ ਦੇ ਜਿਹੜੇ ਚੰਗੇ ਕੰਮ ਕੀਤੇ, ਉਹਨਾਂ ਦੀ ਗਵਾਹੀ ਉਹ ਲੋਕ ਅੱਜ ਵੀ ਭਰਦੇ ਨੇ। ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਇੱਦਾਂ ਦੀਆਂ ਵੀਡੀਓ ਪਸੰਦ ਨੇ ਤਾਂ ਮੈਨੂੰ ਦੱਸਦੇ ਰਹੋ, ਮੈਂ ਹੋਰ ਵੀਡੀਓ ਲੈ ਕੇ ਆਊਂਗਾ।